ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਵੀਡੀਓ ਬਣਦੇ ਬਣਦੇ ਵਿੱਚ ਤੇ ਗੱਲਾਂ ਬਾਤਾਂ ਚਾਲੂ ਹੋ ਗਈਆਂ ਹੁਣ। ਤੇ ਰੁਪਿੰਦਰ ਨੇ ਬਿੱਲੀ ਰੱਖੀ ਆ ਤੇ ਉਹਦੇ ਦੱਸ ਰਹੀ ਆ ਤੇ ਬਿੱਲੀ ਕਿੱਥੇ ਕਿੱਥੇ ਸੀਨ ਕਰਦੀ ਜਾ ਜਾ ਕੇ।
ਹਾਂ, ਕਿੱਥੇ ਕਿੱਥੇ ਸੀਨ ਕਰਦੀ ਜ਼ਿਆਦਾ ਕਿਹਾ ਆਂਦੀ ਨਹੀਂ। ਬਿੱਲੀ ਕਿੱਥੇ ਕਿੱਥੇ ਸੀਨ ਕਰਦੀ ਆ ਤੇ ਜ਼ਿਆਦਾ ਕੇ ਛੋਟੇ ਮੂੰਹ ਕਰ ਬਿੱਲੀਆਂ ਸੀਨ ਕਰਦੀਆਂ ਕਿ ਬਿੱਲੀਆਂ ਮੂੰਹ ਕਰਦੀਆਂ?
ਬਿੱਲੀ ਬਿੱਲੀ ਵੀ ਸੀਨ ਕਰਦੀ ਜਾ ਕੇ
ਬਿੱਲੀਆਂ ਸੀਨ ਕਰਦੀਆਂ ਕਿ ਬਿੱਲੀਆਂ ਮੂੰਹ ਕਰਦੀਆਂ?
ਤੇ ਦੂਜੇ ਸੀਨ ਕਰਦੀਆਂ ਜਾ ਜਾ ਕੇ।
ਬਿੱਲੀਆਂ ਦੂਜੇ ਸੀਨ ਕਰਦੀਆਂ।
ਨਹੀਂ ਸੀਨ ਤੇ
ਦੀਦੀ ਅੱਜ ਲੜ ਪਈ ਆ ਭਾਜੀ ਨਾਲ ਤੇ ਭਾਜੀ ਲਾਇਆ ਖੂੰਜੇ, ਉਹ ਪਿੱਛੇ ਵੇਖੋ।
ਆਹੋ ਆਹੋ, ਇਦਾਂ ਹੀ ਆ।
ਹਾਂ, ਉਹਨੂੰ ਲਾਇਆ ਖੂੰਜੇ ਅੱਜ ਸਵੇਰ ਦਾ ਹੈ।
ਨਹੀਂ, ਉਹ ਪਿੱਛੇ ਕਰਕੇ ਖਲੋਤੇ ਆ। ਰੁਪਿੰਦਰ ਕੀ ਸੀ ਦੱਸਣ ਦੇ ਬਿੱਲੀ ਦੀ ਤਾਂ ਮੈਂ ਵੇਖਣ ਦੀ।
ਨਹੀਂ, ਇਹਨੂੰ ਲੋਨ ਲਾਈ ਬਲਜੀਤ, ਇਹਨੂੰ ਲੋਨ ਲਾਈ?
ਅੱਛਾ, ਆਹੋ।
ਹੈ।
ਹਾਂ, ਲਾਈ ਲੋਨ ਲਾਈ ਨਾ ਇਹਨੂੰ।
ਹਾਂ।
ਚੰਗਾ ਵਾ ਦੀਦੀ, ਇਹ ਗਰਮੀ 'ਚ ਨਹੀਂ ਪੈ ਸਕਦਾ ਤੇ ਸਿਆਲ 'ਚ ਲਾਉਣ ਲੱਗੀ ਤੇ ਪੂਰਾ ਸੂਟ ਦਾ ਕੰਮ
ਹਾਏ, ਬੜਾ ਮੋਟਾ ਹੀ ਨਿੱਕਾ।
ਹੁਣ ਧੁੱਪ ਨਿਕਲੀ ਆ, ਧੁੱਪ ਬੜੀ ਵਧੀਆ ਨਿਕਲੀ ਆ ਇਸ ਟਾਈਮ ਤੇ, ਤਾਂ ਕਰਕੇ ਸਾਰਿਆਂ ਨੇ ਧੁੱਪੇ ਬੈਠੇ ਹੋਣ ਘੜੀ।
ਵਧੀਆ, ਇਹਨੇ ਕੰਮ ਵਧੀਆ ਦੇਣਾ ਸਿਆਲ। ਸ਼ਿਮਰ ਹੀ ਆ।
ਸਿਮਰ।
ਸਵੇਰ ਦੇ
ਅੱਗੇ ਇਹਨੂੰ ਕੀ ਕਹਿੰਦੇ ਹੁਣ ਤੇ ਸਿਮਰ ਕਹਿ ਦਿੰਦੇ, ਉਦੋਂ ਕੀ ਕਹਿੰਦੇ ਹੋਣਗੇ?
ਇੱਕ ਸ਼ੂਟ ਕਰ ਲਿਆ ਵਾ, ਵੀਡੀਓ ਇੱਕ ਬਣਾ ਲਈ ਆ ਤੇ ਦੂਜੀ ਵੀਡੀਓ ਚੱਲ ਰਹੀ ਆ, ਤੇ ਹੁਣ ਉਹਦੇ ਵਿੱਚ ਫਿਰ ਬੈਠੇ ਬੈਠੇ ਫਿਰ ਧੁੱਪੇ ਬਹਿ ਕੇ ਘੜੀ ਹੁਣ ਸਾਹ ਲੈਂਦੇ ਪਏ ਆ।
ਯਾਰ, ਆਂਟੀ, ਸਿਮਰ ਵੀ ਬੜੇ ਤਰੀਕਿਆਂ ਚ ਆਏ ਆ।
ਕੱਪੜੇ ਉਹੀ, ਹਾਂ।
ਹੂੰ।
ਨਾ ਬਦਲੇ ਹੁੰਦੇ ਆ। ਹਾਂ, ਜਿਹੜੀ ਸ਼ਿਮਰ ਵਧੀਆ ਏ ਉਹ ਵਧੀਆ ਏ, ਬਾਕੀ ਪਤਾ ਨਹੀਂ ਕੀ
ਲੈ, ਮੈਂ ਕਿਹਾ ਨਾ ਉਦੋਂ ਇਹਨੂੰ ਕੀ ਆਂਦੇ ਤੇ ਮੰਮੀ ਨੇ ਦੱਸ ਦਿੱਤਾ ਹੀ ਨਹੀਂ।
ਡਿਸਕੋ ਆਂਦੇ।
ਕੀ ਡਿਸਕੋ ਇਹ ਸੂਟ ਨੂੰ ਇਹਨੂੰ?
ਉਦੋਂ ਇਹਨੂੰ ਡਿਸਕੋ ਕਹਿੰਦੇ ਸੀ ਸੂਟ ਨੂੰ। ਹਾਂ, ਆਹ ਵਾਲੀ ਸ਼ਿਮਰ ਆ, ਮੰਮੀ ਕਹਿੰਦੀ ਕਿੰਨੇ ਸਾਲਾਂ ਬਾਅਦ ਆਇਆ? 35 ਸਾਲ ਬਾਅਦ ਆਇਆ ਵਾ ਤੇ ਉਦੋਂ ਇਹਨੂੰ ਡਿਸਕੋ ਕਹਿੰਦੇ ਸੀ। ਉਹ ਪੁਰਾਣੇ ਕੱਪੜੇ ਹੀ ਆਉਂਦੇ ਵਾਪਸ।
ਅੱਛਾ, ਪੁਰਾਣੇ ਕੱਪੜੇ ਫਿਰ ਦੁਬਾਰਾ ਮੁੜ ਮੁੜ ਕੇ ਆਉਂਦੇ ਆ। ਇੱਕ ਇੱਕ
ਸਾਡੇ ਕੁਲਦੀਪ ਨੂੰ ਕਾਕਾ ਲੱਗਾ ਨਾ। ਮੈਂ ਮਰ ਜਾ,
ਕੀ ਫਟੇ ਮੂੰਹ ਕਰ, ਇਹਨੇ ਬਿੱਲੀਆਂ ਦਾ ਕੋਰਸ ਕੀਤਾ ਵਾ।
ਇਹਨੇ ਬਿੱਲੀਆਂ ਦਾ ਕੀ ਕੀ ਵੇਖਿਆ ਈ ਓ। ਕੁਲਦੀਪ ਦਾ ਕਾਕਾ ਲੱਗਾ
ਆ ਜਾ ਤੂੰ ਵੀ ਵੇਖ ਲੈ, ਸੁਣ ਲਾ
ਹਾਂ।
ਉਦੋਂ ਆ ਬਿੱਲੀ ਦਾ ਕੋਰਸ ਕਰਦੀ ਜੇ ਘਰੇ ਰੱਖੀਆਂ ਵਾ ਬਿੱਲੀਆਂ
ਸਟੋਰੀਆਂ। ਉਹ ਵੀ ਕੀ ਕਰ ਲਾ ਆਣ ਕੇ।
ਸੋਨਾ ਡਿਸਕੋ ਵਾਲਾ ਆਹ ਤਾਂ ਡਿਸਕੋ ਆਇਆ ਇਹਦੇ ਵਿੱਚ।
ਤੇ ਰੋਣ ਚ ਡਈਆਂ ਈ।
ਹਾਂ।
ਲਿਸ਼ਕਾ ਡਿਸਕੋ।
ਫਿਰ ਪ੍ਰਿੰਟ ਵੀ ਪਤਾ ਨਹੀਂ ਸੋਹਣਾ ਲੱਗਦਾ ਵਾ।
ਇੱਕ ਇੱਕ ਸੁਨੀਲ, ਸੁਨੀਲ ਵੀ ਆਂਦੇ ਫੇਰ ਦੁਬਾਰਾ ਆਈ ਆ।
ਸ਼ਨੀਲ ਨਹੀਂ ਹੁੰਦੀ, ਸ਼ਨੀਲ ਹੁੰਦੀ, ਸ਼ਨੀਲ।
ਹਾਂ,
ਸੁਨੀਲ।
ਸੁਨੀਲ
ਇੱਕ ਹੁੰਦੀ ਵੈਲਵਟ।
ਕੀ ਉਹ ਕੀ ਆ? ਸੁਨੀਲ ਕਿਸ ਕੀ ਆਂਦੇ?
Chenille, chenille.
Chenille, chenille. ਚਾਚੀ ਸਤਿ ਸ਼੍ਰੀ ਅਕਾਲ।
ਇੱਕ ਹੁੰਦੀ ਸੀ ਵੈਲਵਟ, ਮੇਰੀ ਸੁਣ ਲਓ ਯਾਰ ਗੱਲ।
ਸਤਿ ਸ੍ਰੀ ਅਕਾਲ ਤਾਂ ਜਵਾਬ ਦੇ ਦੋ।
ਇੱਕ ਵੈਲਵਟ ਹੁੰਦੀ ਸੀ, ਇੱਕ ਵੈਲਵਲੀਨ ਹੁੰਦੀ ਸੀ।
ਸਤਿ ਸ੍ਰੀ ਅਕਾਲ ਜੀ, ਹੋਰ ਕਿੱਦਾਂ, ਠੀਕ ਠਾਕ? ਸਤਿ ਸ੍ਰੀ ਅਕਾਲ ਜੀ ਮਣੀ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਪਹਿਲਾਂ ਹੀ ਕਿਹਾ ਸੀ ਸਤਿ ਸ਼੍ਰੀ ਅਕਾਲ। ਇੱਕ ਹੈ ਸੁਨੀਲ ਤੇ ਹੋਰ?
ਇੱਕ ਵੈਲਵਟ, ਗੱਲ ਨਹੀਂ ਸੁਣਦੇ ਨਹੀਂ ਹੁਣ ਇਹਨਾਂ ਨੇ।
ਇਹ ਬਿੱਲੀਆਂ ਦੀ ਪੂਛ ਲੈ ਪਈ ਨਾ ਵੇਖਣ, ਬਿੱਲੀਆਂ ਦੀ ਪੂਛ ਕਿੱਦਾਂ ਦੋ ਥੱਲਣ ਡੀਆਂ।
ਇੱਕ ਵੈਲਵਟ, ਇੱਕ ਵੈਲਵਲੀਨ ਤੇ ਇੱਕ ਸ਼ਨੀਲ, ਇੱਕ ਡੀ ਚੈਨਾ, ਇੱਕ ਸ਼ਿਫੋਨ।
ਹਾਂ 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 ਹਾਂ, ਸੁਨੀਲ।
ਉਦੋਂ ਬੜੇ ਕੱਪੜੇ ਚੱਲਦੇ ਹੁੰਦੇ।
ਦੀਦੀ, ਜੂਟ ਕਿਹਨੂੰ ਆਂਦੇ? ਜੂਟ ਦਾ ਕੱਪੜਾ ਵੀ ਆਂਦੇ ਹੁੰਦਾ ਸੀ।
ਉਹਦਾ ਨਹੀਂ ਮੈਨੂੰ ਪਤਾ। ਇੱਕ
ਇਹ ਪਏ ਆ ਪੁਰਾਣੇ ਕੱਪੜੇ ਸਾਰਿਆਂ ਨਾਲ, ਫੇਰ ਦੁਬਾਰਾ ਮੁੜ ਕੇ ਆਏ ਆ।
ਖੱਦਰ ਤੇ ਪੁਰਾਣੇ ਉਹ ਬਹੁਤ ਚੱਲਦੇ ਸੀ ਖੱਦਰ ਪਹਿਲਾਂ।
ਹਾਂ, ਖੱਦਰ ਪਹਿਲਾਂ ਹੁੰਦਾ ਸੀ ਇੱਕ।
ਲੀਲਣ, ਹਾਂ।
ਭਰਾਵਾ, ਤੂੰ ਸਵੈਟਰ ਲਾ ਦੇ, 100 ਸਾਲ ਪੁਰਾਣਾ ਪਾਇਆ ਈ ਓ।
ਹਾਂ।
ਮੈਂ ਲੀਲਣ ਜੂਟ ਹੀ ਆਂਦੀਆਂ ਹੁੰਦੀਆਂ ਸੀ, ਲੀਲਣ ਜੂਟ।
ਲੈ,
ਇਹ
ਅੱਜ ਕੱਲ੍ਹ ਇਹ ਪਿਆ ਸਵੈਟਰ ਤੇ।
ਠਹਿਰ ਜਾ ਇੱਕ ਮਿੰਟ, ਨਵਾਂ ਲਿਆ ਦੋ, ਜਿੱਦਣ ਨਵਾਂ ਲਿਆ ਦੋਗੇ ਉਦਣ ਹੀ।
ਤੂੰ ਕਹ ਲਿਆ ਨਵਾਂ ਹੈ? ਤੇ ਆ ਵੇਖ, ਆ ਵੇਖ ਲਾ ਕਿੱਦਾਂ ਮਘੋਰਾ ਹੋਇਆ ਈ ਓ।
ਉਹ ਘਰ ਘਰ ਬਹੁਤ ਵਧੀਆ ਚੀਜ਼ ਵਾ, ਬਹੁਤ
ਇਹਨੂੰ ਲਾ ਦੇ, ਇਹਨੂੰ ਲਾ ਦੇ, ਇਹਨੂੰ ਲਾ ਦੇ ਕੋਈ।
ਨਾ ਚਾਚੀ, ਇਹ ਅਮੀਰ ਬੰਦੇ ਦੀਆਂ ਨਿਸ਼ਾਨੀਆਂ ਹੁੰਦੀਆਂ ਵਾ,
ਸੋਹਣਾ।
ਆਹੋ,
ਇਹ ਅਮੀਰ ਬੰਦੇ ਦੀਆਂ ਨਿਸ਼ਾਨੀਆਂ ਹੁੰਦੀਆਂ।
ਕੋਈ ਨਾ ਰਘਬੀਰ, ਕੋਈ ਚੀਜ਼ ਮਨ ਨੂੰ ਲੱਗੀ ਹੁੰਦੀ ਹੈ, ਜੀ ਨਹੀਂ ਕਰਦਾ ਭਾਵੇਂ ਪਾਟੀ ਹੋਵੇ ਵੀ ਪਾਈ ਛੱਡੀਏ।
ਉਹ ਨਹੀਂ ਪਾਰਟੀ ਨਹੀਂ, ਕੰਮ ਦਿੰਦੀ ਆ ਨਾ ਬਸ।
ਇਹ ਜਿੰਨੇ ਚਿਰ ਕੀ ਆਂਦੇ ਚਾਚੇ, ਇਹ ਚਾਚੇ ਵਾਂਗੂ ਪੂਰੀ ਕਸੀ ਨਾ ਪਾਟੀ ਨਾ ਉਹਨੇ ਚਿਰ ਇਹਨੇ ਲਾਉਣੀ ਨਹੀਂ ਆ।
ਤਰ ਢੱਕਿਆ ਨਾ ਸਾਰਾ ਇਹਨੇ। ਲੈ
ਕੀ ਲੈਣਾ ਵੱਡਿਆਂ ਬਣ ਕੇ, ਗਰੀਬੀ ਚੰਗੀ ਹੁੰਦੀ।
ਬਣ ਗਏ ਬਸ ਠੀਕ ਆ ਆਪਾਂ ਸਰ।
ਨਾ ਨਾ, ਮੈਂ ਮੰਮੀ ਤੁਹਾਨੂੰ ਦੱਸਣਾ ਗੱਲ ਸਹੀ ਹੈ। ਪਤਾ ਕੀ ਗੱਲ ਏ, ਇਹ ਹੁੰਦੇ ਆ ਕੰਮ ਅਮੀਰ ਬੰਦੇ ਦੀਆਂ ਨਿਸ਼ਾਨੀਆਂ, ਅਮੀਰ ਬੰਦੇ ਦੀਆਂ ਨਿਸ਼ਾਨੀਆਂ ਹੁੰਦੀਆਂ ਇਹ।
ਅਮੀਰ ਬੰਦੇ ਦੀਆਂ ਨਿਸ਼ਾਨੀਆਂ। ਜੋ ਮਰਜ਼ੀ
ਹਾਂ
ਨਹੀਂ ਨਹੀਂ, ਸਹੀ ਗੱਲ।
ਉਹ ਕਹਿੰਦੇ ਹੁੰਦੇ ਆ ਨਾ, ਬੇੜੀ ਪਾਉਂਦੀ ਵੰਨ ਸਵੰਨੇ,
ਸਾਡੇ
ਹੂੰ।
ਹਨਾ ਭੈਣ ਜੀ, ਕਿੱਦਾਂ ਕਹਿੰਦੇ ਬੇੜੀ ਪਾਉਂਦੀ ਵੰਨ ਸਵੰਨੇ, ਤੇ
ਹਾਂ
ਹਾਂ।
ਰਘਬੀਰ ਕੱਛੇ ਤੋਂ ਵੀ ਤੰਗ, ਉਹ ਤੰਗ
ਵੇਖੋ ਵਾਹਿਗੁਰੂ ਦੇ ਰੰਗ, ਵੇਖੋ ਵਾਹਿਗੁਰੂ ਦੇ ਰੰਗ।
ਹਨਾ, ਓਏ ਸਵੈਟਰ ਤੋਂ ਵੀ ਤੰਗ, ਉਹਦੀਆਂ ਕੋਟੀ 100 ਕੋਟੀ ਹੋਣੀ।
ਚਲੋ
ਚੱਲ
ਤੇ ਮੇਰੇ ਕੋਲ 100 150 ਕੋਟੀ ਹੈਗੀ ਆ, ਪਰ ਜਿਹੜੀ ਚੀਜ਼ ਨਹੀਂ।
ਨਹੀਂ ਨਹੀਂ ਵੀ ਅੱਜ ਅੱਜ ਤੇਰਾ ਪਾਟਾ ਹੀ ਆ, ਉਧੜਿਆ ਹੀ ਆ।
ਹੁਣ ਮੇਰੀ ਗੱਲ ਸੁਣੋ, ਹੁਣ ਧਾਰ ਕੱਢਣੀ ਸਵੇਰੇ, ਪਹਿਲਾਂ ਪਹਿਲਾਂ ਮੈਂ ਕੋਟੀ ਟੰਗਿਆ ਆ, ਬਾਹਾਂ ਟੰਗੀਆਂ, ਧਾਰ ਕੱਢੀ ਵਿਹਲੇ।
ਆਹ
ਉਧਰ ਵੇਖ,
ਪਤਾ ਨਹੀਂ ਭੂਆ, ਪਤਾ ਨਹੀਂ ਕੀ ਗੱਲ ਆ। ਆ ਮੰਮੀ ਨੇ ਕਿੰਨੇ ਮਗਰੋਂ ਸਵੈਟਰ ਬਣਾ ਕੇ ਦਿੱਤੇ ਆ, ਉਹ ਤੰਗ ਹੋ ਗਏ, ਇਹ ਨਹੀਂ ਤੰਗ ਹੁੰਦਾ ਇਹ।
ਤੰਗ ਵਾ ਇਹ ਨੀ ਤੰਗ ਹੁੰਦਾ।
ਇਹ ਖੁੱਲਣਾ ਵਾ ਜੇ, ਇਹ ਤੇ ਮੋਟਾ ਹੋਈ ਜਾ ਵੇਖੀ
ਕੀ ਨਹੀਂ, ਉਹ ਬੜਾ ਵਧੀਆ ਵਾ, ਨਿੱਘਾ ਬਹੁਤ ਆ।
ਇਹ ਪਤਾ ਕੀ ਚੱਕਰ ਹੋਇਆ ਸੀ,
ਗਰਮ ਆ, ਨਿੱਘਾ।
ਇਹ ਨਾ, ਇਹ ਅਸਲ ਵਿੱਚ ਗੋਗੜ ਦੇ ਹਿਸਾਬ ਨਾਲ ਜਾਂਦੇ ਆ ਵਾ।
ਉਦੋਂ ਅਸੀਂ ਛੋਟੇ ਹੁੰਦੇ ਸੀ, ਮੈਂ ਗਿਆ ਵੀ 12ਵੀਂ ਸੀ ਉਦੋਂ,
ਹਾਂ,
ਹਾਂ, ਉਦੋਂ ਦਾ ਹੀ ਉਹ।
ਤੇ ਮਾਮਾ ਜੀ ਵੀ ਨਾਲ ਗਏ। ਮੈਨੂੰ ਉਹਨੇ ਖੁੱਲਾ ਥੋੜਾ ਜਿਹਾ, ਹਜੇ ਤੂੰ ਜਵਾਨ ਹੋਣਾ ਵਾ।
ਜਵਾਨ ਹੋਣਾ।
ਮੈਂ ਕਿਹਾ ਚਲੋ ਠੀਕ ਆ, ਉਹ ਖੁੱਲਾ ਲੈ ਲਿਆ, ਉਹ ਸਾਲਾ ਹਾਏ ਦਾ ਪੂਰਾ ਹੀ ਤੁਰਿਆ ਹੁੰਦਾ, ਉਹਦਾ ਹੀ ਜ਼ਿਆਦਾ ਖੁੱਲਾ।
ਹਾਂ, ਉਹ ਹੀ ਨਾ।
ਇਹ ਅਸਲ ਵਿੱਚ ਨਾਲ ਹੀ ਜਵਾਨੀ ਹੰਢਾਈ ਫਿਰ ਇਹਨੇ,
ਇਹਨਾਂ ਬੜੀਆਂ ਜਵਾਨੀਆਂ ਢਾਈਆਂ।
ਇਹ ਦੇਖਾ
ਹੈ ਨਾਲ ਜਵਾਨੀ ਨਾਲ ਹੀ ਆਇਆ ਸਵਾਟਰ ਫਿਰ ਇਹ।
ਇਹ ਪੋਤੀਆਂ ਪੋਤਿਆਂ ਨੇ ਪਾਉਣਾ ਵਾ। ਸੀਪ ਕੇ ਤੇ ਬਹੁਤ ਵਧੀਆ ਵਾ।
ਆਂਟੀ ਸੀਤਾ ਦੋ ਤਿੰਨ ਵਾਰੀ, ਉਹ ਫਿਰ ਹੁਣ ਚਿਰਾਂ ਦਾ ਉਹ ਉਧਰ ਜਾ।
ਨਹੀਂ ਹੁਣ ਫਿਰ ਸਿਆਣਾ ਹੋ ਗਿਆ ਸਵਾਟਰ ਭਾਜੀ, ਹੁਣ ਫਿਰ ਵਿਆਹ ਕਰਦੀ ਆ ਸਵਾਟਰ ਦਾ ਫਿਰ।
ਇਹ ਸੀਪ ਜਾਂਦਾ ਹੁਣ ਹੈ
ਹੁਣ ਤੇ ਸਿਆਣਾ ਹੋ ਗਿਆ ਸਵਾਟਰ, ਵਿਆਹ ਕਰਦੀ ਆ, ਬੜਾ ਪੁਰਾਣਾ ਹੁਣ ਤੇ।
ਭਰਾਵਾ। ਪਤਾ ਗੱਲ ਕੀ ਆ, ਜਿਹੜੇ ਬੰਦੇ ਨੇ ਪਈ ਸੀ ਕਬੀਲਦਾਰੀ, ਉਹਨੂੰ ਪਤਾ ਵੀ ਟੱਬਰ ਕਿੱਦਾਂ ਚੱਲਣਾ।
ਨਹੀਂ ਨਹੀਂ,
ਲੋਕਾਂ ਦੇ ਪਾਸੇ ਮੁਸਲ ਤੇ ਕੜੀਆਂ ਪੈ ਜਾਂਦੀਆਂ ਹੈਂ।
ਗੱਲ
ਸਹੀ ਨਾ ਗੱਲ, ਜਿਹਦਾ ਫਿਰ ਵੀ ਪਤਾ ਨਹੀਂ ਉਹਨੂੰ ਹੁੰਦੀ ਆ
ਹੁਣ ਲਾਤੀ
ਪਤਾ ਉਹਨੂੰ ਹੀ ਆ, ਉਹਨੂੰ ਫਿਰ ਆਦੜੀਆਂ ਜਵਾਬ ਦੇ ਕੇ ਫਿਰ ਜਾ ਸਿਰਾਂ ਦੇ ਨਾਲ ਉਹ ਗੱਲ ਵਾ।
ਕਿ ਕਿਹੜੇ ਭਾਅ ਵਿਕਦੀ ਆ। ਹੁਣ ਮੈਂ ਆਪਣਾ ਫੈਸ਼ਨ ਪੂਰਾ ਕਰਾਂ ਕਿ ਆਪਣੇ ਬੁੱਢੀ ਦਾ ਕਰਾਂ ਕਿ ਆਪਣੇ ਮੁੰਡੇ ਦਾ ਕਰਾਂ?
ਹੈਂ, ਨਹੀਂ ਇੱਕ ਵਿੱਚੋਂ ਤੂੰ ਆਪਣਾ ਵੀ ਲਾਇਆ
ਓ ਗੱਲ ਸਹੀ, ਵਾਕਿਆ ਹੀ ਗੱਲ।
ਲੈ
ਕਰ, ਜ਼ਰੂਰੀ ਥੋੜਾ।
ਨਹੀਂ, ਹੁਣ ਮੇਰੀ ਗੱਲ ਸੁਣੋ, ਜੇ ਮੇਰੇ ਬੰਦੇ ਨੇ ਸਵੈਟਰ ਇਦਾਂ ਦਾ ਪਾਇਆ ਸੀ ਤੇ ਮੈਨੂੰ ਗੱਡੀ ਲੈਤੀ
ਆਹੋ,
ਹਾਂ, ਬੁਲਟ ਲੈ ਤਾ, ਹਾਂ ਸਭ ਤੋਂ ਵੱਡੀ ਗੱਲ।
ਤੇ ਮੇਰੇ ਮੁੰਡੇ ਨੂੰ ਬੁਲਟ ਲੈਤਾ।
ਜੇ ਹੁਣ ਮੈਂ ਰੰਗ ਬਣਾ ਕੇ ਸਵੈਟਰ ਪਾਉਂਦਾ, ਫਿਰ ਮੈਂ ਬੁਲਟ ਕਿੱਥੋਂ ਲੈ ਆਉਣਾ
ਹਾਂ,
ਨਹੀਂ ਨਹੀਂ, ਇਹ ਸਾਰੀਆਂ ਗੱਲਾਂ ਨੂੰ ਪਸੰਦ ਹੁੰਦੀ
ਹੈ?
ਨਾਲੇ ਸਾਰੇ ਸਬਸਕ੍ਰਾਈਬਰ ਨੂੰ ਆਪਾਂ ਦੱਸ ਦਿੰਨੇ ਆ ਵੀ ਕੱਲ
ਆ।
ਕੰਫਰਟੇਬਲ ਹੋ ਯਾਰ।
ਰਘਵੀਰ ਭਾਈ ਨੇ ਲੈ ਕੇ ਆਇਆ ਬੁਲਟ
ਪਸੰਦ ਹੁੰਦੀ ਆ ਆਪੋ ਆਪਣੀ, ਹਨਾ?
ਨਹੀਂ, ਹਾਸੇ ਦੀ ਗੱਲ
ਤੇ
ਕੋਈ ਲਾਉਣ ਨੂੰ ਵੀ ਜੀ ਕਰਨਾ।
ਹਾਸੇ ਨਾਲ
ਤੁਹਾਨੂੰ ਸਾਰੇ ਟੀਮ ਮੈਂਬਰਾਂ ਨੂੰ।
ਤਾਨੇ ਸਾਰਿਆਂ ਟੀਮ ਮੈਂਬਰਾਂ ਨੂੰ ਵਧਾਈ ਹੋਵੇ। ਤੇ ਕੱਲ ਭਾਈ ਨੇ ਲਿਆ ਬੁਲਟ, ਤੇ ਬੁਲਟ ਬਹੁਤ ਵਧੀਆ ਵਾ। ਅੱਜ ਲੈ ਕੇ ਗਿਆ ਵਾ ਅਮਰਤ ਸਕੂਲ, ਤਾਂ ਕਰਕੇ।
ਕੋਈ ਨਹੀਂ, ਅਸੀਂ ਸ਼ਾਮ ਨੂੰ ਵਲੌਗ ਬਣਾਵਾਂਗੇ ਤੇ ਮੁੰਡਾ ਆਊਗਾ,
ਹਾਂ, ਮੁੰਡਾ
ਉਹਨੂੰ ਸਾਹ
ਤੇ ਉਹਨੂੰ ਦਿਖਾਵਾਂਗੇ।
ਆਊਗਾ ਸ਼ਾਮ ਨੂੰ ਫਿਰ।
ਹਾਂ, ਤੇ ਗੱਲ ਆ ਗਈ ਸਾਰੀ ਸਵੈਟਰ ਤੇ।
ਪਾਪਾ ਬੁਲਟ ਲੈਣਾ, ਪਾਪਾ ਬੁਲਟ ਲੈਣਾ।
ਸਵੈਟਰ ਤੇ ਆ ਗਈ ਗੱਲ ਸਾਰੀ।
ਹਾਂ, ਚੱਲ ਕੋਈ ਗੱਲ ਨਹੀਂ।
ਸਵੈਟਰ ਤੋਂ ਤੁਰੀ ਵੱਧ ਫੇਰ ਹੀ ਆ।
ਕਈ ਭੈਣ
ਹਾਂ,
ਹਾਂ
ਜੀ, ਇਹ ਕੋਈ ਕੱਪੜਾ ਹੁੰਦਾ ਵਾ ਜਿਹੜਾ ਆਪਣੇ ਮਨ ਨੂੰ ਲੱਗਾ ਹੁੰਦਾ ਵਾ ਕਿ ਇਹ ਜੀ ਕਰਦਾ ਲਾਉਣ ਨੂੰ ਨਹੀਂ ਜੀ ਕਰਦਾ।
ਨਹੀਂ ਹੁਣ ਜੇ ਗੱਲਾਂ
ਨਾਲੇ
ਜਿੱਦਾਂ ਕੋਈ ਬੰਦਾ ਸਾਡੇ ਮਨ ਨੂੰ ਲੱਗ ਜਾਂਦਾ।
ਕਰੀਏ ਨਾ ਕਿ
ਹਾਏ।
ਹੁਣ ਆਹ ਕਮੀਜ਼ ਦੀ ਜਿਹੜੀ ਆ ਨਾ, ਆਹ ਕਮੀਜ਼ ਵੀ ਸ਼ੇਰ ਦੇ ਵਿਆਹ ਤੇ ਸਵਾਈ, ਸ਼ੇਰੇ ਦੇ ਵਿਆਹ ਤੋਂ
ਹਾਂ
ਹਾਂ,
ਮਹੀਨਾ ਕੁ ਬਾਅਦ ਸਵਾਈ ਸੀ।
ਕੱਪੜਾ ਹੀ ਸਾਡੇ ਮਨ
ਤੇ ਹੁਣ ਜੇ ਮੈਨੂੰ ਆ ਗਿਆ
ਲੱਗ ਜਾਂਦਾ।
ਨਹੀਂ ਲੱਗਾ ਹੁੰਦਾ ਕੋਈ ਕੋਈ
ਕਮੀਜ਼ ਸੋਚੇ ਪੁਰਾਣੀ ਹੋ ਗਈ ਆ।
ਆ ਸਿਆਣੀ ਗੱਲ ਸੁਣ ਲੈ ਕੁੜੀ ਦੀ, ਆਂਦੀ ਜਿੱਦਾਂ ਬੰਦਾ ਸਾਡੇ ਮਨ ਨੂੰ ਲੱਗ ਜੇ ਕੋਈ,
ਕੱਪੜਾ ਹੀ ਏਦਾਂ ਦਾ ਹੁੰਦਾ। ਇਹ ਬੰਦਾ ਲਾਉਣ ਵੀ ਮਨ ਨੂੰ ਹੁਣ।
ਆ ਸਹੀ ਗੱਲ।
ਆਂਦੀ ਘਰ ਦੇ ਜਿੰਨੀ ਮਰਜ਼ੀ ਜੁੱਤੀ ਫੜਦੇ ਆਖੀਦਾ ਉਸੇ ਬੰਦੇ ਮਗਰ ਜਾਣਾ। ਪਹਿਲਾਂ ਸਾਡੀ ਵੀਡੀਓ ਸੀ, ਉਹਦੇ ਵਿੱਚ ਤੁਸੀਂ ਵੇਖਿਆ ਵੀ ਆ ਸਾਰਾ ਕੁਝ।
ਹਾਂ, ਉਹਦੇ ਵਿੱਚ ਹੀ ਵੇਖਿਆ, ਸਾਰਿਆਂ ਨੇ ਵੇਖਿਆ ਹੈ ਨਾ, ਉਹਦੇ ਵਿੱਚ ਵੇਖਿਆ ਵੀ ਇਹੋ ਹੀ ਕੰਮ ਅਸੀਂ ਕੀਤਾ ਵਾ।
ਇਹੋ ਕੰਮ ਕੀਤਾ, ਕੁੱਤੇ ਖਾਣੀ ਪੂਰੀ ਹੋਈ, ਪਰ ਸਾਡੇ ਬੰਦੇ ਦਾ ਸਾਥ ਨਹੀਂ ਛੱਡਿਆ।
ਬੰਦੇ ਦਾ ਸਾਥ ਨਹੀਂ ਛੱਡਿਆ, ਮਰਨੀ ਮਰ ਗਈ ਆ,
ਜਿਹੜਾ ਬੰਦਾ ਬੰਦਾ ਹੀ ਹੁੰਦਾ ਵਾ।
ਨਰਕਾਂ ਨੂੰ ਚਲ ਗਈ ਪਰ ਬੰਦੇ ਦਾ ਸਾਥ ਨਹੀਂ ਛੱਡਿਆ।
ਬੰਦੇ ਦਾ ਸਾਥ ਨਹੀਂ ਛੱਡਿਆ, ਨਰਕਾਂ ਨੂੰ ਚਲੇ ਗਈ ਆ।
ਐਡਾ ਵੱਡਾ ਗੁਨਾਹ ਕੀਤਾ ਵੀ ਨਰਕ ਮਿਲ ਗਏ ਕਰਮਾਂ ਚ।
ਆਹ।
ਤੇ ਚਲੋ ਠੀਕ ਆ
ਚਲੋ
ਕਰ ਲਓ ਸੀਨ
ਜੀ,
ਚਲੋ ਜੀ,
ਵੀਡੀਓ ਦਾ।
ਕਰਦੇ ਹੁਣ ਵੀਡੀਓ ਥੋੜਾ ਬਹੁਤਾ ਕੰਮ।
ਤੇ ਮਿਲਦੇ ਹੁਣ ਫਿਰ ਨੈਕਸਟ ਵਲੌਗ ਦੇ ਵਿੱਚ, ਤੇ ਨਾਲੇ ਹੁਣ ਵੀਡੀਓ ਸਟਾਰਟ ਕਰ ਲਈਏ, ਕੰਮ ਕਰ ਲਈਏ ਵੀਡੀਓ ਦਾ।
ਚਲੋ, ਬੋਲਿਆ ਚਾਲਿਆ ਮਾਫ ਕਰੋ ਹਨਾ ਵੀ।
ਤੇ ਤੁਸੀਂ ਸਾਰਿਆਂ ਨੇ ਵੇਖ ਲਿਆ, ਤੇ ਨਾਲੇ ਸਾਰਿਆਂ ਨੇ ਹੁਣ ਭਾਈ ਹੁਣੀ ਦੱਸਣਗੇ, ਉਹ ਸ਼ਾਮ ਨੂੰ ਬਣਾਉਣਗੇ ਵਲੌਗ, ਤੇ ਨਾਲੇ ਉਹ ਦੱਸਣਗੇ ਤੁਹਾਨੂੰ ਸਾਰਾ ਫਿਰ ਵੀ ਗੱਲਬਾਤ ਕਿੱਥੋਂ ਲਿਆਂਦਾ, ਕਿੱਦਾਂ ਨਹੀਂ ਲਿਆਂਦਾ, ਕਿੱਦਾਂ ਕਿੰਨੇ ਦਵਾਇਆ, ਉਹ ਸਾਰੀ ਗੱਲ ਭਾਜੀ ਹੁਣੀ ਦੱਸਣਗੇ।
ਹਾਂ, ਕਿੱਦਾਂ ਲਿਆਂਦਾ, ਕਿੱਦਾਂ ਲਿਆਂਦਾ ਨਾਲ ਇਹ ਵੀ ਦੱਸਾਂਗੇ।
ਹਾਂ, ਇਹ ਵੀ ਦੱਸਾਂਗੇ ਤੁਹਾਨੂੰ।
ਫੇਰ ਰੇਸ਼ਾਂ ਵੀ ਰਾਹ ਚ ਲਾਈਆਂ,
ਹੈ
ਹਾਂ, ਉਹ ਸਾਰੀ ਗੱਲ ਭਾਈ ਹੁਣੀ ਦੱਸਣਗੇ ਤੁਹਾਨੂੰ ਬਾਅਦ ਚ।
ਰੇਸਾਂ ਵੀ ਲਾਈਆਂ
ਮੈਨੂੰ ਆਂਦਾ ਬਰਾਬਰ ਕਰਕੇ ਪਾਪਾ ਭਜਾ ਕੇ ਵੇਖ।
ਲਾਈਆਂ ਲਾਈਆਂ।
ਮੈਂ ਭਰਾ ਪਲਟੀਨਾ ਕਿੱਥੇ ਵੇਚਦਾ ਪਲਟੀਨਾ ਨਹੀਂ ਮੈਂ ਭਾਈ ਦਾ ਇਹਦੇ ਨਾਲ।
ਮੇਰੇ ਭਰਾ ਮੈਂ ਨਹੀਂ ਭਰਾ ਇਹਦੇ ਦਿੰਦਾ।
ਚੱਲ ਆਪ ਤਾਂ ਪਾਪਾ।